ਤੁਸੀਂ ਦੇਖ ਰਹੇ ਹੋ Nirpakh Post. Nirpakh Post ਦੇ ਇਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਭਗਤ ਰਵਿਦਾਸ ਜੀ ਦੇ, ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੀ ਸੰਗਤ ਨੂੰ ਵਧਾਈਆਂ ਹੋਣ। ਸੋ ਅੱਜ ਆਪਾਂ ਗੱਲ ਰਵਿਦਾਸ ਜੀ ਬਾਰੇ ਹੀ ਕਰ ਰਹੇ ਹਾਂ, ਕਿਉਂਕਿ ਭਗਤ ਰਵਿਦਾਸ ਜੀ ਦੀ ਬਾਣੀ ਹੈ ਜਿਹੜੀ, ਉਹਨੂੰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕੀਤੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਪਰ ਜਿਹੜਾ ਉਸ ਬਾਣੀ ਨੂੰ ਦਰਜ ਕੀਤਾ ਗਿਆ। ਔਰ ਉਸ ਤੋਂ ਬਾਅਦ ਜਦੋਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਸਰੀਰਕ ਜਾਮੇ ਤੋਂ ਉਹਨਾਂ ਨੇ ਆਪਾਂ ਕਹਿ ਸਕਦੇ ਹਾਂ ਕਿ ਜਾਣਾ ਕੀਤਾ ਗਾ, ਉਸ ਸਮੇਂ ਸਮੁੱਚੇ ਸਿੱਖ ਪੰਥ ਨੂੰ ਇਹ ਹੁਕਮ ਕਰ ਗਏ ਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਣ ਦੀ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਜੇ ਅਸੀਂ ਗੱਲ ਕਰਦੇ ਹਾਂ ਸੀ ਗੁਰੂ ਸਾਹਿਬਾਨ ਦੀ ਔਰ ਜਿੰਨੇ ਵੀ ਭਗਤਾਂ ਦੀ ਬਾਣੀ ਦਰਜ ਹੈ, ਤਾਂ ਸਾਰੀ ਦੀ ਸਾਰੀ ਇੱਕ ਤਰ੍ਹਾਂ ਦੇ ਨਾਲ ਉਹ ਬਾਣੀ ਹੈ ਜਿਹੜੀ ਉਹ ਸਾਡੇ ਕੋਲੇ ਗੁਰੂ ਦੇ ਰੂਪ ਦੇ ਵਿੱਚ ਹੀ ਹਾਜ਼ਰ ਹੈ। ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਉੱਪਰ, ਹਾਲਾਂਕਿ ਇਹ ਜਿਹੜਾ ਚੱਲਣ ਹੈ ਇਹ ਵੀ ਕਿਸੇ ਸਮੇਂ ਆਪਾਂ ਕਹਿ ਸਕਦੇ ਹਾਂ ਵੀ ਨਹੀਂ, ਇਹਨੂੰ ਚੰਗਾ ਨਹੀਂ ਮੰਨਿਆ ਜਾ ਸਕਦਾ ਵੀ ਭਗਤ ਰਵਿਦਾਸ ਜੀ ਦਾ ਜਿਹੜਾ ਜਨਮ ਦਿਹਾੜਾ ਹੈਗਾ ਉਹ ਰਵਿਦਾਸੀਆ ਜਿਹੜਾ ਇੱਕ ਸਭ ਭਾਈਚਾਰਾ ਉਹਦੇ ਵੱਲੋਂ ਹੀ ਮਨਾਇਆ ਜਾਂਦਾ ਰਿਹਾ। ਉਹਨਾਂ ਦੇ ਨਾਮ ਦੇ ਉੱਪਰ ਗੁਰਦੁਆਰੇ ਵੱਖਰੇ ਬਣ ਗਏ ਅਤੇ ਉਹ ਜ਼ਿਆਦਾਤਰ ਗੁਰਪੁਰਬ ਹੈ ਜਿਹੜੇ ਉਹਨਾਂ ਗੁਰਦੁਆਰਿਆਂ ਦੇ ਵਿੱਚ ਹੀ ਹੁੰਦੇ ਰਹੇ, ਜਦੋਂ ਕਿ ਹੋਣਾ ਇਹ ਚਾਹੀਦਾ ਸੀ ਕਿ ਸਮੁੱਚੇ ਸਿੱਖ ਪੰਥ ਨੂੰ ਜਿੱਥੇ ਉਹ ਗੁਰੂ ਸਾਹਿਬਾਨ ਦੇ ਪ੍ਰਕਾਸ਼ ਪੁਰਬ ਮਨਾਉਂਦੇ ਆ, ਉੱਥੇ ਭਗਤ ਸਾਹਿਬਾਨ ਜਿੰਨਿਆਂ ਦੀ ਬਾਣੀ ਗੁਰੂ ਸਾਹਿਬ ਦੇ ਵਿੱਚ ਦਰਜ ਆ ਉਹਨਾਂ ਦੇ ਵੀ ਉਸੇ ਤਰ੍ਹਾਂ ਮਨਾਉਣੇ ਚਾਹੀਦੇ ਸੀ। ਪਰ ਪਤਾ ਨਹੀਂ ਸਾਡੇ ਧਰਮ ਦੇ ਠੇਕੇਦਾਰਾਂ ਨੇ ਕਿੱਥੇ ਜਾ ਕੇ ਕੋਈ ਕੁਤਾਹੀ ਕੀਤੀ, ਪਰ ਇਹਨੂੰ ਇਸ ਕੁਤਾਹੀ ਨੂੰ ਜਿਹੜਾ ਇੱਕ ਉਹ ਵਿਚਾਰਧਾਰਾ ਹੈਗੀ ਜਿਹੜੀ ਕਿ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੀ, ਗੁਰੂ ਸਾਹਿਬਾਨ ਦੀ ਵਿਚਾਰਧਾਰਾ ਦਾ ਮੁੱਢ ਤੋਂ ਲੈ ਕੇ ਵਿਰੋਧ ਕਰਦੀ ਆਈ ਆ, ਉਹਨਾਂ ਨੇ ਇਸ ਗੱਲ ਨੂੰ ਕੈਪਚਰ ਕੀਤਾ, ਇਸ ਗੱਲ ਨੂੰ ਕੈਸ਼ ਕੀਤਾ। ਸੋ ਉਸ ਤੋਂ ਬਾਅਦ ਇਹਨਾਂ ਇਸ ਭਾਈਚਾਰੇ ਨੂੰ ਵੀ ਦੋ ਫਿਰਕਿਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਗਈ। ਸੋ ਹੁਣ ਉਹ ਇਸ ਵਾਰ ਉਹ ਪ੍ਰਤੱਖ ਰੂਪ ਦੇ ਵਿੱਚ ਸਾਡੇ ਸਾਹਮਣੇ ਆਇਆ ਕਿ ਇੱਕ ਪਾਸੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਆ ਜਿਹੜਾ ਉਹ ਪਹਿਲਾਂ ਦੀ ਤਰ੍ਹਾਂ ਮਨਾਇਆ ਗਿਆ, ਬੜਾ ਜੋਸ਼ੋ ਖਰੋਸ਼ ਨਾਲ ਮਨਾਇਆ ਗਿਆ, ਅਤੇ ਦੂਸਰੇ ਪਾਸੇ ਇੱਕ ਜਿਹੜਾ ਨਵਾਂ ਆਪਾਂ ਕਹਿ ਸਕਦੇ ਹਾਂ ਚੱਲਣ ਸ਼ੁਰੂ ਹੋ ਗਿਆ, ਉਹ ਸੀ ਇੱਕ ਅਮਰ ਬਾਣੀ ਨਾਮ ਦਾ ਗ੍ਰੰਥ ਹੈ ਜਿਹੜਾ, ਜਿਹਦੇ ਨੂੰ ਇਹ ਕਿਹਾ ਜਾਂਦਾ ਕਿ ਉਹ ਭਗਤ ਰਵਿਦਾਸ ਜੀ ਦੀ ਬਾਣੀ ਹੈ। ਉਹਨੂੰ ਪ੍ਰਕਾਸ਼ ਕਰਕੇ ਇੱਕ ਮੰਦਰ ਦਾ ਰੂਪ ਦੇ ਦਿੱਤਾ ਗਿਆ। ਉਹਦੇ ਉੱਪਰ ਨਿਸ਼ਾਨ ਸਾਹਿਬ ਆ ਜਿਹੜਾ ਉਹ ਨਹੀਂ ਲਾਉਣਾ, ਉੱਪਰ ਹਰਜੀ ਵਾਲਾ ਜਿਹੜਾ ਇੱਕ ਝੰਡਾ ਉਹ ਲਾ ਕੇ, ਸੋ ਉਸ ਤਰ੍ਹਾਂ ਦੇ ਨਾਲ ਮਤਲਬ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਭਗਤ ਰਵਿਦਾਸ ਜੀ ਦੇ ਨਾਂ ਦੇ ਉੱਪਰ ਵੀ ਦੋ ਧੜੇ, ਦੋ ਖੇਮੇ ਆ ਜਿਹੜੇ ਉਹ ਖੜ੍ਹੇ ਕਰ ਦਿੱਤੇ ਗਏ ਨੇਗੇ, ਜਿਨ੍ਹਾਂ ਨੇ ਇਸ ਵਾਰ ਭਗਤ ਰਵਿਦਾਸ ਜੀ ਦੇ ਇਸ ਪ੍ਰਕਾਸ਼ ਪੁਰਬ ਨੂੰ ਵੱਖੋ ਵੱਖਰੇ ਤੌਰ 'ਤੇ ਮਨਾਇਆ। ਇਹ ਇਕੱਲਾ ਇੱਕਾ ਦੁੱਕਾ ਘਟਨਾ ਨਹੀਂ, ਮੈਨੂੰ ਲੱਗਦਾ ਵੀ ਹਰ ਸ਼ਹਿਰ, ਹਰ ਪਿੰਡ ਤੱਕ ਇਹ ਗੱਲ ਆ ਜਿਹੜੀ ਪਹੁੰਚ ਗਈ ਹੈ। ਸੋ ਸਾਡੀ ਸਮੁੱਚੀ ਕੌਮ ਦੇ ਲਈ ਬੜੀ ਨਮੋਸ਼ੀ ਭਰੀ ਗੱਲ ਹੈ ਜਾਂ ਬੜੀ ਸੋਚਣ ਵਾਲੀ ਗੱਲ ਹੈ ਕਿ ਜੇ ਇਸ ਤਰ੍ਹਾਂ ਵੰਡੀਆਂ ਪੈ ਰਹੀਆਂ ਨੇਗੀਆਂ। ਪਹਿਲਾਂ ਤਾਂ ਇਹ ਸਭ ਤੋਂ ਵੱਡੀ ਵੰਡੀ ਪਈ ਕਿ ਅਸੀਂ ਜਦੋਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਤਾਂ ਅਸੀਂ ਸਾਰੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਹਲਕੇ ਹੈ ਉਹਨਾਂ ਦੇ ਵਿੱਚ ਵੰਡ ਕਰ ਲਈ, ਰਿਜ਼ਰਵ ਹਲਕਾ ਅੱਡ ਕਰ ਲਿਆ, ਇੱਥੇ ਦੋ ਮੈਂਬਰ ਬਣਨਗੇ, ਇੱਕ ਜਨਰਲ ਦਾ ਬਣੂ, ਇੱਕ ਰਿਜ਼ਰਵ ਦਾ ਬਣੂ। ਹਾਲਾਂਕਿ ਅੰਗਰੇਜ਼ਾਂ ਦਾ ਦਿੱਤਾ ਹੋਇਆ ਇਹ ਕੰਸੈਪਟ ਸੀਗਾ, ਪਰ ਉਹਨੇ ਇਸ ਗੱਲ ਨੂੰ ਵੰਡੀਆਂ ਪਾਈਆਂ। ਅੰਗਰੇਜ਼ਾਂ ਨੇ ਸ਼ਾਇਦ ਇਹ ਸੋਚ ਕੇ ਹੀ ਸ਼੍ਰੋਮਣੀ ਕਮੇਟੀ ਵਾਲਾ ਜਿਹੜਾ ਗੁਰਦੁਆਰਾ ਐਕਟ ਬਣਾਇਆ ਜਾਂ ਇਸ ਤਰ੍ਹਾਂ ਦਾ ਜਿਹੜਾ ਸਾਨੂੰ ਇੱਕ ਇਲੈਕਸ਼ਨ ਵਾਲੀ ਗੱਲ ਦਿੱਤੀ ਕਿ ਸਿੱਖਾਂ ਦੇ ਹੀ ਦੋ ਧੜੇ ਬਣ ਜਾਣਗੇ, ਕਿਉਂਕਿ ਜਦੋਂ ਵੋਟਾਂ ਪੈਂਦੀਆਂ ਨੇ ਫਿਰ ਇੱਕ ਧੜਾ ਸੱਤਾਧਾਰੀ ਹੋ ਜਾਂਦਾ, ਇੱਕ ਧੜਾ ਵਿਰੋਧੀ ਧਿਰ ਹੋ ਜਾਂਦਾ। ਸੋ ਇਹ ਦੋ ਧੜੇ ਤਾਂ ਉੱਥੇ ਹੀ ਵੰਡੇ ਗਏ, ਪਰ ਉਦੋਂ ਵੀ ਗਾਹਾਂ ਜਿਹੜੀ ਗੱਲ ਚੱਲੀ ਕਿ ਉਹਦੇ ਵਿੱਚ ਰਿਜ਼ਰਵੇਸ਼ਨ ਰੱਖ ਦਿੱਤੀ ਗਈ, ਜਦੋਂ ਕਿ ਗੁਰੂ ਮਹਾਰਾਜ ਨੇ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾ ਕੇ ਜਾਤ ਪਾਤ ਨੂੰ ਖਤਮ ਕੀਤਾ, ਪਰ ਅਸੀਂ ਉਸ ਰਿਜ਼ਰਵੇਸ਼ਨ ਦੇ ਮਾਮਲੇ 'ਚ ਉਲਝ ਗਏ ਕਿ ਇੱਕ ਜਿਹੜਾ ਜਨਰਲ ਹਲਕਾ, ਇਹ ਜੀ ਰਿਜ਼ਰਵ ਹਲਕਾ ਗਾ। ਸੋ ਉੱਥੇ ਜਿਹੜਾ ਇਹ ਕੰਮ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਗੱਲ ਉੱਥੋਂ ਤੱਕ ਵਧੀ ਕਿ ਸਾਡੇ ਜਿਹੜੇ ਗੁਰੂ ਘਰ ਆ ਉਹ ਵੀ ਵੱਖਰੇ ਹੋਣ ਲੱਗ ਗਏ। ਇਹ ਮਤਲਬ ਰਵਿਦਾਸੀਆਂ ਸਿੱਖਾਂ ਦਾ ਗੁਰਦੁਆਰਾ, ਇਹ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ, ਇਹ ਰਾਮਗੜ੍ਹੀਆ ਸਿੱਖਾਂ ਦਾ ਗੁਰਦੁਆਰਾ, ਇਹ ਮਤਲਬ ਰਾਜੇ ਸਿੱਖਾਂ ਦਾ ਗੁਰਦੁਆਰਾ ਹੈਗਾ, ਸੋ ਇਹ ਨਾਈ ਸਿੱਖਾਂ ਦਾ ਗੁਰਦੁਆਰਾ, ਉਹ ਉਸ ਤਰ੍ਹਾਂ ਵੀ ਮਤਲਬ ਵੰਡੀ ਆ ਜਿਹੜੀ ਅੱਗੇ ਪੈ ਗਈ। ਪਰ ਹੁਣ ਜਿਹੜਾ ਉਹ ਸਿੱਖੀ ਦਾ ਵਿਰੋਧੀ ਇੱਕ ਸ਼ਕਤੀਆਂ ਨੇਗੀਆਂ ਜਿਹੜੀਆਂ ਘਾਤ ਲਾਈ ਖੜ੍ਹੀਆਂ ਸੀ, ਉਹਨਾਂ ਲਈ ਬੜਾ ਮੌਕਾ ਮਿਲਿਆ ਅਤੇ ਉਹਨਾਂ ਨੇ ਹੁਣ ਆ ਕੇ ਇਸ ਤਰ੍ਹਾਂ ਦਾ ਕੰਮ ਸ਼ੁਰੂ ਕਰ ਦਿੱਤਾ। ਅਤੇ ਜਦੋਂ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਜਦੋਂ ਗੱਲ ਕਰਦੇ ਹਾਂ, ਜਿੱਥੋਂ ਸਮੁੱਚਾ ਸਿੱਖ ਪੰਥ ਦੀ ਸੁਪਰੀਮ ਪਾਵਰ ਆ, ਉਹ ਇਸ ਵੇਲੇ ਕਿਸੇ ਹੋਰ ਹੀ ਰਾਜਸੀ ਮਸਲਿਆਂ ਦੇ ਵਿੱਚ, ਇੱਕ ਪਾਰਟੀ ਦੇ ਮਾਮਲੇ ਦੇ ਵਿੱਚ ਹੀ, ਇੱਕ ਧ ਰਾਜਸੀ ਧੜੇ ਦੇ ਮਾਮਲੇ ਦੇ ਵਿੱਚ ਹੀ ਅਜਿਹਾ ਉਲਝਿਆ ਕਿ ਇਹਨਾਂ ਗੱਲਾਂ ਦਾ ਸ਼ਾਇਦ ਉੱਥੇ ਪਤਾ ਹੀ ਨਹੀਂ ਉਹਨਾਂ ਨੂੰ ਕਿ ਪੰਜਾਬ ਦੀ ਧਰਤੀ 'ਤੇ ਹੋ ਕੀ ਰਿਹਾ ਹੈਗਾ। ਸੋ ਇਸ ਵਾਰ ਜੋ ਕੁਝ ਪੰਜਾਬ ਦੀ ਇੱਕ ਧ ਰਾਜਸੀ ਧੜੇ ਦੇ ਮਾਮਲੇ ਦੇ ਵਿੱਚ ਹੀ ਅਜਿਹਾ ਉਲਝਿਆ ਕਿ ਇਹਨਾਂ ਗੱਲਾਂ ਦਾ ਸ਼ਾਇਦ ਉੱਥੇ ਪਤਾ ਹੀ ਨਹੀਂ ਉਹਨਾਂ ਨੂੰ ਕਿ ਪੰਜਾਬ ਦੀ ਧਰਤੀ 'ਤੇ ਹੋ ਕੀ ਰਿਹਾ ਹੈਗਾ। ਸੋ ਇਸ ਵਾਰ ਜੋ ਕੁਝ ਪੰਜਾਬ ਦੀ ਧਰਤੀ 'ਤੇ ਵਾਪਰਿਆ ਗਾ, ਵਾਕਈ ਇੱਕ ਬਹੁਤ ਵੱਡਾ ਚਿੰਤਾਜਨਕ ਔਰ ਸਾਨੂੰ ਆਉਣ ਵਾਲੇ ਸਮੇਂ ਦੇ ਲਈ ਬੜਾ ਆਪਾਂ ਕਹਿ ਸਕਦੇ ਹਾਂ ਸੋਚਣ ਵਾਲੀ ਗੱਲ ਹੈਗੀ ਕਿ ਇੱਕ ਪਾਸੇ ਜਿੱਥੇ ਪੰਜਾਬ ਦੀ ਧਰਤੀ 'ਤੇ ਈਸਾਈਅਤ ਭਾਰੀ ਹੋ ਰਹੀ ਹੈ, ਜਗ੍ਹਾ ਜਗ੍ਹਾ ਚਰਚ ਖੁੱਲ੍ਹ ਰਹੇ ਨੇ, ਉੱਥੇ ਇਸ ਤਰ੍ਹਾਂ ਦਾ ਵੀ ਹੈ ਵੀ ਸਾਡੇ ਸਿੱਖ ਭਾਈਚਾਰੇ ਦੇ ਵਿੱਚ ਜਿਹੜੇ ਰਵਿਦਾਸੀਆ ਭਾਈਚਾਰਾ, ਇਹਦੇ ਵਿੱਚ ਵੀ ਵੰਡੀ ਆ ਜਿਹੜੀ ਇੱਕ ਪਾ ਦਿੱਤੀ ਗਈ ਹੈ, ਔਰ ਉਹ ਵੰਡੀ ਐਡੀ ਪਾ ਦਿੱਤੀ ਗਈ ਹੈ ਕਿ ਉਹ ਹੁਣ ਕਿਤੇ ਇੱਕ ਜਗ੍ਹਾ ਤੋਂ ਨਾ, ਜੇ ਅਸੀਂ ਪਹਿਲਾਂ ਕਹਿੰਦੇ ਹਾਂ ਵੀ ਕਿਸੇ ਇੱਕ ਡੇਰੇ ਤੋਂ, ਦੁਆਬੇ ਦੇ ਡੇਰੇ ਤੋਂ ਸ਼ੁਰੂ ਹੋਈ, ਪਰ ਉਹਦੇ ਮਗਰ ਪਤਾ ਨਹੀਂ ਕਿਸ ਤਰ੍ਹਾਂ ਦਾ ਹੈ, ਇਸ ਤਰ੍ਹਾਂ ਦਾ ਜਿਹੜਾ ਤਾਮ ਝਾਮ ਹੈਗਾ ਜਾਂ ਇਸ ਤਰ੍ਹਾਂ ਦੀ ਸੋਚ ਹੈ, ਉਹਨੇ ਉਹ ਪਿੰਡਾਂ ਸ਼ਹਿਰਾਂ ਸ਼ਹਿਰਾਂ ਤੋਂ ਲਾ ਕੇ ਪਿੰਡਾਂ ਤੱਕ ਵੀ ਲੈ ਆਂਦੀ ਹੈ। ਹੁਣ ਇਸ ਵਾਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਕਿ ਗੁਰਦੁਆਰਾ ਸਾਹਿਬਾਨ ਦੇ ਵਿੱਚ ਰਵਿਦਾਸ ਜੀ ਦਾ ਗੁਰਪੁਰਬ ਵੱਖਰੇ ਤੌਰ 'ਤੇ ਮਨਾਇਆ ਗਿਆ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਮਨਾਇਆ ਗਿਆ ਅਤੇ ਇੱਕ ਵੱਖਰੇ ਤੌਰ ਦੇ ਉੱਪਰ ਜਿਹਨੂੰ ਅਸੀਂ ਮੰਦਰਨੁਮਾ ਕਹਿ ਸਕਦੇ ਹਾਂ ਜਾਂ ਉਸ ਤਰ੍ਹਾਂ ਦੇ ਇਕੱਠਾਂ ਦੇ ਵਿੱਚ ਜਿੱਥੇ ਕਿ ਉਹ ਅਮਰ ਬਾਣੀ ਗ੍ਰੰਥ ਦੇ ਨਾਮ ਥੱਲੇ ਉਹਨਾਂ ਦਾ ਜਿਹੜਾ ਜਨਮ ਦਿਹਾੜਾ ਉਹ ਮਨਾਇਆ ਗਿਆ ਹੈਗਾ। ਸੋ ਸਾਡੀ ਕੌਮ ਨੂੰ ਸੋਚਣਾ ਬਣਦਾ, ਇਹ ਬਹੁਤ ਵੱਡਾ ਮਸਲਾ ਹੈ ਕਿ ਕੀ ਅਸੀਂ ਇਸ ਤਰ੍ਹਾਂ ਹੋਰ ਵੰਡੇ ਜਾਵਾਂਗੇ। ਇੱਕ ਪਾਸੇ ਤਾਂ ਅਸੀਂ ਰੋਜ਼ ਅਰਦਾਸ ਦੇ ਵਿੱਚ ਕਹਿੰਦੇ ਹਾਂ ਵੀ ਖੁਆਰ ਹੋਏ ਸੋ ਮਿਲੇਂਗੇ, ਬਚੇ ਸਰਨ ਜੋ ਆਏ, ਪਰ ਇਹ ਖੁਆਰ ਅਸੀਂ ਕਿੰਨੇ ਹੋਵਾਂਗੇ ਹਜੇ, ਕਿਉਂਕਿ ਦੁਸ਼ਮਣ ਹੈ ਜਿਹੜਾ ਸਾਡਾ, ਜਿਹੜੀਆਂ ਸਾਡੀਆਂ ਸਿੱਖ ਵਿਰੋਧੀ ਸ਼ਕਤੀਆਂ ਨੇ ਉਹਨਾਂ ਦਾ ਜਿਹੜਾ ਜਾਲ ਹੈ ਉਹ ਕਿੱਥੋਂ ਤੱਕ ਫੈਲਿਆ ਹੋਇਆ, ਉਹ ਸਾਨੂੰ ਪਿੰਡਾਂ ਦੇ ਵਿੱਚ ਇਸ ਵੇਲੇ, ਸ਼ਹਿਰਾਂ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈਗਾ, ਜਿਹੜਾ ਕੁਛ ਇਸ ਦਿਨਾਂ ਦੇ ਵਿੱਚ ਵਰਤਾਰਾ ਸਾਹਮਣੇ ਆਇਆ ਹੈਗਾ। ਸੋ ਪਹਿਲਾਂ ਤਾਂ ਇਹੀ ਬੜਾ ਵੱਡਾ ਮਸਲਾ ਕਰ ਦਿੱਤਾ ਕਿ ਭਗਤ ਰਵਿਦਾਸ ਜੀ ਨੂੰ ਭਗਤ ਕਹਿਣਾ ਜਾਂ ਗੁਰੂ ਕਹਿਣਾ। ਸੋ ਇਹ ਇਹ ਬੜਾ ਵੱਡਾ ਇੱਕ ਚੈਲੰਜ ਆਪਾਂ ਕਹਿ ਸਕਦੇ ਹਾਂ ਕਹਿ ਦਿੱਤਾ ਗਿਆ, ਜਿਹੜਾ ਕਿ ਸਾਡੀ ਕੌਮ ਦੇ ਉੱਪਰ ਹਮਲਾ। ਹਾਲਾਂਕਿ ਸਾਨੂੰ ਇਹ ਕਿਹਾ ਜਾਂਦਾ ਵੀ ਇਹ ਵੱਖਰੀ ਕੌਮ ਨਹੀਂ ਆ, ਉਹਦੇ ਉੱਪਰ ਤਾਂ ਜਿਹੜਾ ਸੀਗਾ ਹੀ ਇੱਕ ਤਰ੍ਹਾਂ ਦੇ ਨਾਲ ਸਵਾਲੀਆ ਚਿੰਨ੍ਹ ਲੱਗੇ ਹੋਏ, ਪਰ ਉਹ ਸਾਡੇ ਉਸ ਦੇ ਉੱਪਰ ਵੀ ਇਸ ਤਰ੍ਹਾਂ ਸਵਾਲੀਆ ਚਿੰਨ੍ਹ ਲੱਗੇ ਵੀ ਅਸੀਂ ਆਪਣੇ ਜਿਹੜੇ ਰਹਿਬਰ ਨੇ ਉਹਨਾਂ ਨੂੰ ਯਾਦ ਕਿਵੇਂ ਕਰਨਾ, ਕਿਸ ਨਾਂ ਨਾਲ ਕਰਨਾ। ਸੋ ਉਹਨਾਂ ਨਾਵਾਂ ਦੇ ਵਿੱਚ ਵੰਡੀਆਂ ਪਾ ਕੇ ਗੱਲ ਜਿਹੜੀ ਥੱਲੇ ਤੱਕ ਪਹੁੰਚ ਚੁੱਕੀ ਹੈਗੀ। ਸੋ ਸਾਡੀ ਕੌਮ ਨੂੰ ਇਹ ਚਾਹੀਦਾ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਔਰ ਜਿਹੜੇ ਸਿੱਖ ਕੌਮ ਦੇ ਸਰਮੌਰ ਆਗੂ ਆ ਉਹਨਾਂ ਨੂੰ ਇਸ ਗੱਲ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਸਿਰਫ ਰਾਜਸੀ ਰੌਲੇ ਜਾਂ ਕਿਹਦੇ ਕੋਲੇ ਗੱਦੀ ਰਹਿਣੀ ਹੈ, ਕੌਣ ਪ੍ਰਧਾਨ ਰਹਿਣਾ, ਇਹਨਾਂ ਗੱਲਾਂ ਤੋਂ ਬਾਹਰ ਨਿਕਲੋ। ਹੋ ਕੀ ਰਿਹਾ ਪੰਜਾਬ ਦੀ ਧਰਤੀ 'ਤੇ, ਕਦੇ ਇਹਦੇ ਬਾਰੇ ਵੀ ਚਿੰਤਨ ਮੰਥਨ ਜ਼ਰੂਰ ਕਰੋ। ਜਿਹੜੀਆਂ ਗੱਲਾਂ ਅਸਲ ਦੇ ਵਿੱਚ ਉਸ ਤਖਤ ਦੇ ਉੱਪਰ ਸੋਚੀਆਂ ਜਾਣੀਆਂ ਚਾਹੀਦੀਆਂ ਨੇਗੀਆਂ, ਜਿਹੜੀਆਂ ਸਾਡੇ ਕੌਮ ਦੇ ਆਗੂਆਂ ਨੂੰ ਸੋਚੀਆਂ ਜਾਣੀਆਂ ਚਾਹੀਦੀਆਂ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੋਚਣੀਆਂ ਚਾਹੀਦੀਆਂ ਨੇਗੀਆਂ, ਉਹਨਾਂ ਨੂੰ ਥੱਲੇ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਉਹ ਸਿਰਫ ਤੇ ਸਿਰਫ ਇੱਕ ਪਰਿਵਾਰ ਦੀ ਜਾਂ ਇੱਕ ਬੰਦੇ ਦੀ ਪ੍ਰਧਾਨਗੀ ਬਚਾਉਣ ਦੇ ਲਈ ਸਾਰਾ ਜ਼ੋਰ ਲਾਉਂਦੇ ਲਾਉਂਦੇ ਕਿਤੇ ਇਹ ਨਾ ਹੋਵੇ ਕਿ ਪਾਰਟੀ ਤਾਂ ਕੀ ਬਚਣੀ ਆ ਅਤੇ ਉਹ ਜਿਹੜੀ ਕੌਮ ਦਾ ਵੱਡਾ ਨੁਕਸਾਨ ਹੈ ਜਿਹੜਾ ਉਹਨੂੰ ਇੱਕ ਤਰ੍ਹਾਂ ਨਾਲ ਆਪਣੀ ਅੱਖਾਂ ਦੇ ਸਾਹਮਣੇ ਹੁੰਦਾ ਦੇਖ ਕੇ ਵੀ ਕਬੂਤਰ ਵਾਂਗੂ ਅੱਖਾਂ ਮੀਚ ਕੇ ਬੈਠੇ ਆ। ਸਿਰਫ ਤੇ ਸਿਰਫ ਉਹਨਾਂ ਨੂੰ ਇੱਕ ਪਰਿਵਾਰ ਜਾਂ ਇੱਕ ਬੰਦੇ ਦੀ ਪ੍ਰਧਾਨਗੀ ਦਾ ਹੀ ਫਿਕਰ ਪਿਆ ਹੋਇਆ ਹੈਗਾ, ਜਦੋਂ ਕਿ ਫਿਕਰ ਸਮੁੱਚੀ ਕੌਮ ਦਾ ਕਰਨਾ ਚਾਹੀਦਾ, ਉਹਨਾਂ ਭਾਈਚਾਰਿਆਂ ਦਾ ਕਰਨਾ ਚਾਹੀਦਾ ਜਿਹੜੇ ਸਾਡੇ ਤੋਂ ਦੂਰ ਸਿੱਖੀ ਤੋਂ ਕੀਤੇ ਜਾ ਰਹੇ ਆ ਔਰ ਉਹਨਾਂ ਦੇ ਵਿੱਚ ਕਿਹੋ ਜਿਹੀਆਂ ਵੰਡੀਆਂ ਪਾਈਆਂ ਜਾ ਰਹੀਆਂ ਨੇਗੀਆਂ। ਸੋ ਇਹਦੇ ਵੱਲ ਜ਼ਰੂਰ ਦੇਖਣ ਦੀ ਜ਼ਰੂਰਤ ਹੈਗੀ। ਸੋ ਇੱਕ ਵਾਰ ਫੇਰ ਰਵਿਦਾਸ ਜੀ ਦੇ, ਭਗਤ ਰਵਿਦਾਸ ਜੀ ਦੇ, ਗੁਰੂ ਰਵਿਦਾਸ ਜੀ ਦੇ, ਭਗਵਾਨ ਰਵਿਦਾਸ ਜੀ ਦੇ, ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਦੀ ਬਾਣੀ ਦਰਜ ਹੈ ਉਹ ਸਾਰੇ ਸਿੱਖਾਂ ਦੇ ਲਈ ਗੁਰੂ ਸਰੂਪ ਨੇਗੇ। ਜਦੋਂ ਬਾਣੀ ਗੁਰੂ ਹੈ ਤਾਂ ਬਾਣੀ ਨੂੰ ਰਚਣ ਵਾਲੇ ਵੀ ਗੁਰੂ ਨੇ। ਅਤੇ ਇਸ ਗੱਲ ਦੇ ਵਿੱਚੋਂ ਅਸੀਂ ਨਿਕਲੀਏ ਕਿ ਕੌਣ ਕਿਹਨੂੰ ਗੁਰੂ ਕਹਿਣਾ, ਕਿਹਨੂੰ ਭਗਤ ਕਹਿਣਾ। ਜਦੋਂ ਬਾਣੀ ਨੂੰ, ਸ਼ਬਦ ਨੂੰ ਗੁਰੂ ਮੰਨ ਲਿਆ ਅਤੇ ਸ਼ਬਦ ਗੁਰੂ ਨੂੰ ਰਚਣ ਵਾਲੇ ਤਾਂ ਫਿਰ ਉਦੋਂ ਵੀ ਵੱਡੀ ਗੱਲ ਹੈਗੀ। ਸੋ ਇੱਕ ਵਾਰ ਫੇਰ ਭਗਤ ਰਵਿਦਾਸ ਜੀ, ਗੁਰੂ ਰਵਿਦਾਸ ਜੀ ਦੇ ਇਸ ਪ੍ਰਕਾਸ਼ ਪੁਰਬ ਦੀਆਂ ਸਮੁੱਚੇ ਮਨੁੱਖਤਾ ਨੂੰ, ਕਿਸੇ ਭਾਈਚਾਰੇ ਦੀ ਗੱਲ ਨਾ ਕਰੀਏ, ਸਮੁੱਚੀ ਮਨੁੱਖਤਾ ਨੂੰ ਲੱਖ ਲੱਖ ਮੁਬਾਰਕਾਂ। ਧੰਨਵਾਦ।